Mission Punjab channel ਤੇ ਮੈਂ ਰਾਜਿੰਦਰ ਕੌਰ ਖਬਰਾਂ ਲੈ ਕੇ ਹਾਜ਼ਰ ਹਾਂ। ਦਿੱਲੀ ਅੰਦੋਲਨ ਦੇ ਲਈ ਕਿਸਾਨਾਂ ਵੱਲੋਂ ਅੱਜ ਕੀਤਾ ਜਾਵੇਗਾ ਸ਼ੰਭੂ ਤੇ ਖਨੌਰੀ ਤੇ ਸਰ ਕੇਂਦਰ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ। ਪੀਐਮ ਨਰਿੰਦਰ ਮੋਦੀ ਤੇ ਕੇਂਦਰ ਸਰਕਾਰ ਦਾ ਸਾੜਿਆ ਜਾਵੇਗਾ ਪੁਤਲਾ। ਕਿਸਾਨ ਲੀਡਰਸ਼ਿਪ ਪੰਧੇਰ ਨੇ ਕਿਹਾ, ਸਾਡੀਆਂ ਮੰਗਾਂ ਪੂਰੀਆਂ ਹੋਣ ਤੱਕ ਅੰਦੋਲਨ ਨਹੀਂ ਖਤਮ ਹੋਵੇਗਾ। ਲੋਕ ਸਭਾ ਚੋਣਾਂ ਲਈ ਚੋਣ ਜਾਬਤਾ ਲੱਗਣ ਮਗਰੋਂ ਵੀ ਅੰਦੋਲਨ ਜਾਰੀ ਰਹੇਗਾ। ਕੇਂਦਰੀ ਖੇਤੀਬਾੜੀ ਮੰਤਰੀ ਅਰਜੁਨ ਮੁੰਡਾ ਦਾ ਵੱਡਾ ਬਿਆਨ, ਕਿਹਾ ਸਾਡੀਆਂ ਕੋਸ਼ਿਸ਼ਾਂ ਹੋ ਰਹੀਆਂ ਕਿ ਗੱਲਬਾਤ ਰਾਹੀਂ ਹੱਲ ਕੱਢਿਆ ਜਾ ਸਕੇ। ਅਸੀਂ ਸਾਰਿਆਂ ਦੇ ਸੁਝਾਅ ਦਾ ਸਵਾਗਤ ਵੀ ਕੀਤਾ। ਅਸੀਂ ਆਮ ਹਾਲਾਤ ਬਣਾਉਂਦੇ ਹੋਏ ਮੁੱਦਿਆਂ ਨੂੰ ਸੁਲਝਾਵਾਂਗੇ। ਦਿੱਲੀ ਪੁਲਿਸ ਨੇ ਸਿੰਘੂ ਤੇ ਟਿੱਕਰੀ ਸਰਹੱਦਾਂ ਤੋਂ ਰੋਕਾਂ ਹਟਾਈਆਂ। ਹਰਿਆਣਾ ਦੇ ਸੱਤ ਜ਼ਿਲ੍ਹਿਆਂ 'ਚ ਮੋਬਾਈਲ ਇੰਟਰਨੈਟ ਸੇਵਾਵਾਂ ਕੀਤੀਆਂ ਬਹਾਲ। ਐਨਐਲਓ ਹਰਿਆਣਾ ਦੇ ਪ੍ਰਧਾਨ ਨਫੇ ਸਿੰਘ ਰਾਠੀ ਦੀ ਗੋਲੀਆਂ ਮਾਰ ਕੇ ਹੱਤਿਆ, ਇੱਕ ਪਾਰਟੀ ਵਰਕਰ ਦੀ ਵੀ ਹੋਈ ਮੌਤ। ਬਿਨਾਂ ਡਰਾਈਵਰ ਦੇ ਨਾਲ ਗੱਡੀ ਨੇ ਅਠੱਤਰ ਕਿਲੋਮੀਟਰ ਦਾ ਸਫ਼ਰ ਤੈਅ ਕੀਤਾ। ਉੱਚੀ ਬੱਸੀ ਰੇਲਵੇ ਸਟੇਸ਼ਨ ਤੇ ਲੱਕੜਾਂ ਦੀਆਂ ਰੋਕਾਂ ਲਗਾ ਕੇ ਰੋਕਿਆ ਵੱਡਾ ਹਾਦਸਾ। ਰੋਪੜ ਨੇੜੇ ਨਵਾਂ ਸ਼ਹਿਰ ਦੀ ਹੱਦ ਅੰਦਰ ਸਤਲੁਜ ਦਰਿਆ 'ਚ ਦਿਨ ਦਿਹਾੜੇ ਰੇਤ ਦੀ ਨਿਕਾਸੀ ਜ਼ੋਰਾਂ ਤੇ ਸਾਬਕਾ ਮੁੱਖ ਮੰਤਰੀ ਚੰਨੀ ਨੇ ਉਸੇ ਜਗ੍ਹਾ ਤੇ ਲਾਈਵ ਹੋ ਕੇ ਸੀਐਮ ਭਗਵੰਤ ਮਾਨ ਕੀਤੇ ਸਵਾਲ, ਪੁੱਛਿਆ ਹੁਣ ਇਹ ਕੌਣ ਕਰਵਾ ਰਿਹਾ ਨਜਾਇਜ਼ ਮਾਈਨਿੰਗ। ਸੀਐਮ ਭਗਵੰਤ ਮਾਨ ਦਾ ਐਮਪੀ ਸਨੀ ਦਿਓਲ ਤੇ ਨਿਸ਼ਾਨੇ ਸਾਧੇ, ਕਿਹਾ ਬਾਰਡਰ ਪਾਰ ਤਾਂ ਕਈ ਨਲਕੇ ਪੁੱਟ ਆਏ ਪਰ ਇੱਥੇ ਇੱਕ ਵੀ ਨਹੀਂ ਲਗਵਾਇਆ। ਸਿਆਸਤ ਕੋਈ ਨੌਂ ਤੋਂ ਪੰਜ ਵਾਲੀ ਡਿਊਟੀ ਨਹੀਂ ਹੈ, ਬਲਕਿ ਚੌਵੀ ਘੰਟੇ ਵਾਲੀ ਡਿਊਟੀ। ਆਪ ਸਰਕਾਰ ਆਉਣ ਤੇ ਮੈਂ ਜ਼ਿਆਦਾਤਰ ਟੋਲ ਪਲਾਜ਼ੇ ਬੰਦ ਕਰਵਾਏ, ਹੁਣ ਨੈਸ਼ਨਲ ਹਾਈਵੇ ਵਾਲੇ ਟੋਲ ਪਲਾਜ਼ਿਆਂ ਤੇ ਆ ਮੇਰੀ ਨਜ਼ਰ। ਜਲੰਧਰ ਪੁਲਿਸ ਕਮਿਸ਼ਨਰੇਟ ਨੂੰ ਮਿਲੀ ਵੱਡੀ ਸਫਲਤਾ, ਅੰਤਰਰਾਜੀ ਹਥਿਆਰਾਂ ਦੀ ਤਸਕਰੀ ਦੇ ਨੈਟਵਰਕ ਦਾ ਕੀਤਾ ਗਿਆ ਪਰਦਾਫਾਸ਼ ਤੇ ਤਸਕਰਾਂ ਨੂੰ ਕੀਤਾ ਕਾਬੂ। ਸਤਾਰਾਂ ਪਿਸਟਲ ਤੇ ਤੇਤੀ ਮੈਗਜ਼ੀਨ ਸਣੇ ਹੋਏ ਤਿੰਨ ਮੁਲਜ਼ਮ ਕਾਬੂ। ਨੌਂ ਸੌ ਪੱਚੀ ਕਰੋੜ ਦੀ ਲਾਗਤ ਨਾਲ ਤਿਆਰ ਏਮਸ ਬਠਿੰਡਾ ਪੰਜਾਬ ਦੇ ਲੋਕਾਂ ਨੂੰ ਸਮਰਪਿਤ, ਹਰੇਕ ਤਰ੍ਹਾਂ ਦੇ ਆਪਰੇਸ਼ਨ ਤੇ ਇਲਾਜ ਹੋਏ ਸ਼ੁਰੂ। News bureau, mission Punjab. ਧੰਨਵਾਦ।